ਕਿਹਨਾਂ ਦੀ ਪਾਰਟੀ?
ਸਰ ਦੀ ਆ।
ਸਰ ਕਿਹੜੇ?
ਸਟਾਫ ਜੀ?
ਹਾਂਜੀ।
ਕੀ ਨਾਂ ਤੁਹਾਡੇ ਸਰ ਦਾ?
ਕੋਈ ਗੱਲ ਨਹੀਂ ਭੈਣ ਜੀ, ਕੋਈ ਗੱਲ ਨਹੀਂ। ਕੀ ਨਾਮ?
ਸਰ ਦਾ ਕੀ ਨਾਮ ਹੈ ਜਿਨ੍ਹਾਂ ਦਾ ਪਾਰਟੀ ਚੱਲ ਰਹੀ?
ਮੈਨੂੰ ਗੁਰਮੀਤ ਸਿੰਘ ਸਰ ਦਾ।
ਉਹਨਾਂ ਦਾ ਜਨਮ ਦਿਨ ਸੀ?
ਹਾਂਜੀ।
ਸਰਕਾਰ ਦੇ ਕੋਲ ਮੇਰੀ ਡੇਟ ਆਫ ਬਰਥ ਹੋਏਗੀ ਤੇ ਮੇਰਾ ਤਾਂ ਜਨਮ ਦਿਨ ਹੀ ਨਹੀਂ ਹੈ।
ਸਿੰਘ ਨਾਂ ਦਾ ਸੀ ਦੂਸਰੇ ਕਿੱਥੇ ਮੈਨੂੰ ਪਤਾ ਲੱਗਾ ਸੀ।
ਨਾਲ।
ਬੰਦੇ ਕਹਿੰਦੇ ਜਨਮ ਦਿਨ ਮਨਾ ਰਹੇ ਆ, ਮੀਟਿੰਗ ਤੇ ਵੱਖਰੀ
ਪਰ ਤੁਸੀਂ ਕਹਿ ਰਹੇ ਹੋ ਕੈਲੰਡਰ ਦੀ ਪਾਰਟੀ ਚੱਲ ਰਹੀ ਹੈ।
ਭਾਜੀ, ਕੈਲੰਡਰ ਲਾਂਚ ਕੀਤਾ ਗਿਆ, ਕੈਲੰਡਰ ਦੀ ਪਾਰਟੀ ਮੇਰਾ।
ਮੈਂ ਨਹੀਂ ਗੱਲ।
ਪਾਰਟੀ ਚੱਲ ਰਹੀ ਹੈ।
ਕਿਹਨਾਂ ਦੀ ਪਾਰਟੀ?
ਸਰ ਦੀ ਆ।
ਸਰ ਕਿਹੜੇ?
ਸਟਾਫ ਜੀ?
ਹਾਂਜੀ।
ਕੀ ਨਾਂ ਤੁਹਾਡੇ ਸਰ ਦਾ?
ਕੋਈ ਗੱਲ ਨਹੀਂ ਭੈਣ ਜੀ, ਕੋਈ ਗੱਲ ਨਹੀਂ। ਕੀ ਨਾਮ?
ਸਰ ਦਾ ਕੀ ਨਾਮ ਹੈ ਜਿਨ੍ਹਾਂ ਦਾ ਪਾਰਟੀ ਚੱਲ ਰਹੀ?
ਮੈਨੂੰ ਗੁਰਮੀਤ ਸਿੰਘ ਸਰ ਦਾ।
ਉਹਨਾਂ ਦਾ ਜਨਮ ਦਿਨ ਸੀ?
ਹਾਂਜੀ, ਬਸ।
ਤਾਂ ਪਾਰਟੀ ਨਹੀਂ, ਅੱਜ ਤੇ ਕੀਤੀ ਹੈ, ਕਿੰਨੇ ਸਮੇਂ ਤੋਂ ਚੱਲ ਰਹੀ ਹੈ?
ਇਹ ਅੱਜ ਹੀ ਕੀਤੀ ਵੀਰੇ ਉਹਨਾਂ ਨੇ। ਇਹ 3 ਵਜੇ ਲੱਗੀ ਆ ਬਸ।
ਅੱਛਾ ਜੀ।
ਹਾਂ, ਬਰਾਬਰ ਕਰੋ।
ਇਹ ਹੈਲਥ ਡਿਪਾਰਟਮੈਂਟ ਪੰਜਾਬ।
ਤਾਂ ਕੀ ਕਹਿਣਾ ਚਾਹੁੰਦੇ, ਅੱਜ ਕੀ ਪਾਰਟੀ ਚੱਲ ਰਹੀ ਹੈ?
ਨਹੀਂ, ਪਾਰਟੀ ਕੋਈ ਨਹੀਂ, ਸਾਡੀ ਮੀਟਿੰਗ ਹੀ, ਮੰਥਲੀ ਮੀਟਿੰਗ ਹੁੰਦੀ ਆ ਯੂਨੀਅਨ ਦੀ, ਉਹ ਮਨਾਈ ਜਾ ਰਹੀ ਸੀ।
ਤਾਂ ਕਿਸ ਤਰ੍ਹਾਂ ਦੀ ਪਾਰਟੀ ਹਰ ਸਾਲ ਮਨਾਈ ਜਾਂਦੀ ਹੈ?
ਪਾਰਟੀ ਨਹੀਂ ਹਰ ਸਾਲ ਮਨਾਈ ਜਾਂਦੀ, ਮੀਟਿੰਗ ਹੀ ਮੀਟਿੰਗ।
ਆ ਤਾਂ ਅੱਛਾ, ਸਿਵਲ ਹਸਪਤਾਲ ਦੇ ਵਿੱਚ ਜਾਇਜ਼ ਹੈਗੀ ਹੈ ਪਾਰਟੀ?
ਮੀਟਿੰਗ ਕੀਤੀ ਜਾਂਦੀ ਹਰ ਮਹੀਨੇ। ਬਿਲਕੁਲ। ਬਿਲਕੁਲ, ਮੀਟਿੰਗ। ਮੀਟਿੰਗ।
ਜਨਮ ਦਿਨ ਵੀ ਕਹਿੰਦੇ ਮਨਾਈ ਜਾ ਰਹੀ ਹੈ।
ਮੀਟਿੰਗ। ਮੀਟਿੰਗ, ਜੇ ਮੀਟਿੰਗ ਦੇ ਵਿੱਚ ਕਿਸੇ ਦਾ ਪ੍ਰਧਾਨ ਦਾ ਜਨਮ ਦਿਨ ਆ ਤੇ ਕੇਕ ਕੱਟਿਆ ਤੇ ਕੋਈ ਵਧੀਆ ਗੱਲ ਆ।
ਕੇਕ ਕੱਟਿਆ ਨਾ?
ਕੇਕ ਕੱਟਿਆ।
ਸਰ ਕਹਿੰਦੇ ਮੈਂ ਨਹੀਂ, ਤੇ ਫਿਰ ਖੋਲ ਕੇ ਦੱਸਣਾ ਕੇਕ।
ਨਹੀਂ ਨਹੀਂ, ਕੇਕ ਅਸੀਂ ਕਿਉਂ ਕਹਿੰਦੇ ਨਹੀਂ ਕੱਟਿਆ, ਕੇਕ ਕੱਟਿਆ, ਸਾਡੇ ਪ੍ਰਧਾਨ ਦਾ ਜਨਮ ਦਿਨ ਆ।
ਜੇ ਸਰ ਮੀਟਿੰਗ ਚੱਲ ਰਹੀ ਹੈ ਤਾਂ ਫਿਰ ਸਾਰੇ ਡਾਕਟਰ ਉੱਠ ਕੇ ਕਿਉਂ ਚੱਲ ਗਏ ਨੇ ਜੀ ਮੀਡੀਆ ਨੂੰ ਦੇਖ
ਸਰ ਆ ਵੇਖ ਕੇ
ਇਹ ਪਤਾ ਨਹੀਂ ਕਿਉਂ ਚੱਲ ਗਏ ਤੇ ਉਹਨਾਂ ਨੂੰ ਪੁੱਛੋ ਜਿਹੜੇ ਉੱਠ ਕੇ ਚੱਲ ਗਏ ਆ।
ਬਿਲਕੁਲ, ਡਾਕਟਰ ਸਾਹਿਬ ਜੀ ਤਿਆਰ ਸਰ।
ਰਜਿੰਦਰਪਾਲ ਸਿੰਘ, ਮੈਂ ਅਸਿਸਟੈਂਟ ਕਮਿਸ਼ਨਰ ਫੂਡ ਹੈ, ਸਾਡੀ EMPLOYEE welfare association ਤੇ ਮੈਂ ਉਸ ਐਸੋਸੀਏਸ਼ਨ 'ਚ ਵਾਈਸ ਪ੍ਰੈਜ਼ੀਡੈਂਟ ਹਾਂ। ਅੱਜ ਇਹਨਾਂ ਨੇ ਕੈਲੰਡਰ ਲਾਂਚ ਕਰਨਾ ਸੀ 2025 ਦਾ ਤੇ ਇਨਵੀਟੇਸ਼ਨ ਦਿੱਤੀ ਸੀ ਤੇ ਮੈਂ ਇੱਥੇ ਆਇਆ।
ਜਨਮ ਦਿਨ ਨਹੀਂ ਕਰਨਾ?
ਹਾਂਜੀ।
ਜਨਮ ਦਿਨ ਨਹੀਂ ਹੈਗਾ ਕਿਸੇ ਦਾ?
ਚਲੋ, ਜਨਮ ਦਿਨ ਹੈ ਤਾਂ ਜਿਹੜਾ ਆਉਂਦਾ ਹੈ ਉਹ ਕੇਕ ਤਾਂ ਉਹਦਾ ਕੱਟਣਾ ਹੀ ਹੈ ਜੀ।
ਮਨਾਇਆ ਜਨਮ ਦਿਨ
ਫਿਰ ਜਿਹੜਾ ਉਹ ਵਿੱਚ ਕੈਲੰਡਰ ਲਾਂਚ ਕੀਤਾ ਹੈ ਤੇ ਉਦੋਂ ਜਦੋਂ ਜਿਹਦਾ ਜਨਮ ਦਿਨ ਸੀ ਉਹਦਾ ਕੇਕ ਵੀ ਕੱਟ ਦਿੱਤਾ ਨਾ।
ਜਨਮ ਦਿਨ ਹੈਗਾ ਸਰ, ਤੁਸੀਂ ਉੱਚੇ ਪਦ ਤੇ ਹੈਗੇ, ਲੱਗਦਾ ਕਿ ਸਿਵਲ ਹਸਪਤਾਲ ਵਿੱਚ ਇਸ ਤਰ੍ਹਾਂ ਦੀਆਂ ਪਾਰਟੀਆਂ ਹੋਣੀਆਂ ਚਾਹੀਦੀਆਂ?
ਨਹੀਂ, ਚਲੋ।
ਜੇ ਯੈਸ ਕਿ ਨੋ ਵੱਲ
ਨਹੀਂ, ਕਦੇ ਕਦੇ ਦੇਖੋ, ਉਹਨਾਂ ਨੇ ਵਰਕਿੰਗ ਆਵਰ ਨਹੀਂ ਕੀਤਾ ਕੁਛ।
ਹੋਣੀ ਚਾਹੀਦੀ, ਜਾਇਜ਼ ਹੈ।
ਵਰਕਿੰਗ ਆਵਰ ਨਹੀਂ ਕੁਝ ਵੀ ਕੀਤਾ, 9 ਤੋਂ 3 ਜਦੋਂ।
ਪਰ ਸਰ, ਤਿਆਰੀਆਂ ਤਾਂ ਸਵੇਰ ਤੋਂ ਹੀ ਚੱਲ ਰਹੀਆਂ ਨੇ ਜੀ ਇਹ।
ਸਰਕਾਰੀ ਡੀਜੇ।
ਸੌਰੀ, ਨਹੀਂ ਤਿਆਰ, ਡੀਜੇ ਕਿੱਥੇ ਲੱਗਾ ਜੀ?
ਉਹ ਕੋਠੇ ਤੋਂ ਉਹਦੀ ਕੋਠੀ ਉਹ
ਨਹੀਂ, ਡੀਜੇ ਡੀਜੇ ਤਾਂ ਕੋਈ ਨਹੀਂ ਹੈ, ਬਸ ਇੱਕ ਸਿੰਪਲ ਇੱਕ ਪਕੌੜਾ ਹੈ ਤੇ ਆ ਕੀ ਕਹਿੰਦੇ ਕਚੋਰੀ, ਉਹ ਤਾਂ ਕੁਛ ਨਹੀਂ।
ਇੱਕ ਪਕੌੜਾ।
ਕਚੋਰੀ ਹੈ। ਨਹੀਂ, ਚਲੋ ਉਹ ਤਾਂ ਦੇਖੋ ਆਪਾਂ ਕੋਈ ਵੀ ਹੋਵੇ ਤੇ। ਹਾਂਜੀ।
ਅਸੀਂ ਕੇਕ
ਤੁਸੀਂ ਕਰਨਾ ਕਿ ਉਹਨਾਂ ਨੇ ਕਰਨਾ, ਤੁਸੀਂ ਡਿਸਾਈਡ ਕਰ ਲਓ ਬਸ।
ਜਵਾਬ ਸੁਣੋ, ਬੋਲ ਬੋਲ ਨਹੀਂ ਪਿਆ ਤੁਹਾਨੂੰ ਜਵਾਬ।
ਮੈਨੂੰ ਸਵਾਲ ਤੁਹਾਡੇ ਤੋਂ ਕਿਹੜਾ ਬੰਦਾ ਪੁੱਛੇਗਾ?
ਸਰ, ਕੀ ਕਹਿਣਾ ਚਾਹੁੰਦੇ ਜੀ, ਇਹ ਪਾਰਟੀ ਜਿਹੜੀ ਆਪਾਂ ਕਰਦੇ ਹਾਂ ਜਾਇਜ਼ ਹੈ ਸਰਕਾਰੀ ਹਸਪਤਾਲ ਦੇ ਵਿੱਚ ਜਿੱਥੇ ਮਰੀਜ਼ ਥੱਲੇ ਆ?
ਸਰਕਾਰੀ ਸਵਾਲ ਪੁੱਛ ਲਓ ਮੈਨੂੰ।
ਜਿੱਥੇ ਮਰੀਜ਼ ਥੱਲੇ ਆ ਤੇ ਉੱਥੇ ਡਾਕਟਰ ਸਾਹਿਬਾਨ ਸਾਰੇ ਲਾਈਨਾਂ ਲਾ ਕੇ ਉੱਥੇ ਪਾਰਟੀਆਂ ਕਰਦੇ ਨੇ। ਜਾਇਜ਼ ਹੈ ਤੁਹਾਡੇ ਹਿਸਾਬ ਨਾਲ?
ਹਸਪਤਾਲ ਦੇ ਸਮੇਂ ਤੋਂ ਬਾਅਦ ਉਹਨਾਂ ਨੇ ਆਪਣੀ ਡਿਊਟੀ ਪੂਰੀ ਕਰਨ ਤੋਂ ਬਾਅਦ, ਈਵਨ ਉਹ ਤੋਂ ਵੀ 15-20 ਮਿੰਟ ਬਾਅਦ ਡਾਕਟਰ ਸਾਹਿਬਾਨ ਜਾਂ ਜਿਹੜੀ ਸਾਡੀ ਐਸੋਸੀਏਸ਼ਨ ਦੇ ਮੈਂਬਰ ਜਿਹੜੇ ਇੱਥੇ ਆਏ ਨੇ, ਹੁਣ ਜਦੋਂ ਕਿਸੇ ਦਾ ਡਿਊਟੀ ਟਾਈਮ ਪੂਰਾ ਹੋ ਗਿਆ, ਅਸੀਂ ਉਹਨਾਂ ਨੂੰ ਡਿਊਟੀ ਟਾਈਮ ਤੋਂ ਬਾਅਦ ਜੇਕਰ ਐਸੋਸੀਏਸ਼ਨ ਵਾਸਤੇ ਬੁਲਾਇਆ ਜਾਂ ਇਕੱਠੇ ਹੋਏ ਆ, ਤੇ ਕੀ ਸਾਡਾ ਇੱਕ ਇਨਸਾਨੀਅਤ ਨਾਤੇ ਨੈਤਿਕ ਫਰਜ਼ ਨਹੀਂ ਬਣੇਗਾ?
ਹਾਂਜੀ। ਸਰ, ਅਸੀਂ ਵੀ ਤੁਹਾਡੇ ਨਾਲ ਇਕੱਠੇ ਹੋਣ ਤੇ ਆਏ ਸੀ, ਪਰ ਸਾਨੂੰ ਵੇਖ ਕੇ ਚਲੇ ਗਏ ਸਾਰੇ ਇੱਕ ਮਿੰਟ ਦੇ ਵਿੱਚ ਨਿਕਲ ਕੇ 5 ਮਿੰਟ।
ਸਰ, ਉਹਨਾਂ ਨੇ ਤੇ ਚਾਹ ਪਾਣੀ ਆਪਣਾ ਪੀ ਲਿਆ ਤੇ ਚਲੇ ਗਏ।
ਤੇ ਕੇਕ ਸਾਰਾ ਸਮਾਨ ਤੇ ਅੱਧਾ ਉੱਤਰ ਹੀ ਪਿਆ ਅੰਦਰ, ਕੇਕ ਵੀ ਪਿਆ, ਸਭ ਕੁਝ ਪਿਆ।
ਦੇਖੋ, 3 ਵਜੇ ਤੋਂ ਬਾਅਦ ਬਹੁਤ ਸਾਰੇ ਮੁਲਾਜ਼ਮ ਡਾਕਟਰ ਆਪਣੇ ਆਪਣੇ ਘਰਾਂ ਨੂੰ ਚਲੇ ਜਾਂਦੇ। ਅਸੀਂ ਇਹ ਤਾਂ ਕਹਿ ਨਹੀਂ ਸਕਦੇ ਕਿ ਨਹੀਂ ਜੀ, ਤੁਸੀਂ ਕਿਉਂ ਚਲੇ ਗਏ ਘਰ। ਬਹੁਤ ਸਾਰਾ ਸਟਾਫ ਜਿਹੜਾ ਉਹ ਘਰੋਂ ਇੱਥੋਂ ਮਤਲਬ ਡਿਊਟੀ 3 ਵਜੇ ਤੋਂ ਬਾਅਦ ਚਲਾ ਗਿਆ। ਹੁਣ 3 ਵਜੇ ਤੋਂ ਬਾਅਦ ਅਸੀਂ ਜਿਹੜਾ ਸਮਾਨ ਸੀ, ਇਹ ਤਾਂ ਕਹਿ ਨਹੀਂ ਸਕਦੇ ਕਿ ਨਹੀਂ ਜੀ, ਇਹ 20 ਜਣਿਆਂ ਨੇ ਆਉਣਾ ਤੇ ਆਪਾਂ 20 ਦਾ ਹੀ ਸਮਾਨ ਖੜੀਏ।
ਇਹਦਾ
ਪਰ ਜੇਕਰ ਸਰ ਅਸੀਂ
ਨੈਚੁਰਲੀ
ਮਤਲਬ
ਗੱਲ ਕਰੀਏ, ਜਦੋਂ ਅਸੀਂ ਇੱਥੇ ਪਹੁੰਚੇ ਸਾਰੇ ਡਾਕਟਰ ਆਪਣੇ ਆਪਣੇ ਸੀਟ ਤੇ ਬੈਠੇ ਸੀ, ਜਦੋਂ ਮੀਡੀਆ ਇੱਥੇ ਪਹੁੰਚਿਆ ਤਾਂ ਨਾਲ ਹੀ ਉੱਠਣਾ ਚਾਲੂ ਹੋ ਗਏ ਨੇ।
ਉਸੇ ਵੇਲੇ ਸਾਰਿਆਂ ਨੂੰ ਕੰਮ ਕਰੀ ਜਾਂਦੇ।
ਨਹੀਂ, ਮੈਂ ਦੇਖੋ,
ਕਾਰਨ ਕੀ ਹੈ? ਜੇਕਰ ਤੁਸੀਂ ਆਪਣੀ ਮੀਟਿੰਗ ਕਰ ਰਹੇ ਸੀ ਸਰ, ਉਹਨਾਂ ਨੂੰ ਬਹਿਣਾ ਚਾਹੀਦਾ ਸੀ ਨਾ ਫਿਰ ਉੱਥੇ।
ਮੀਟਿੰਗ ਤਾਂ ਅਟੈਂਡ ਕਰਨ ਆਏ ਸੀ ਤੇ ਬਾਅਦ ਚੋਂ ਪਤਾ ਲੱਗਾ ਜਨਮ ਦਿਨ ਦੀ ਪਾਰਟੀ।
ਨਹੀਂ, ਮੀਟਿੰਗ ਤੇ ਜਿਹੜੀ ਹੈ ਉਹ 15-20 ਮਿੰਟ ਦੇ ਉੱਤੇ ਫੋਟੋ ਦੀ, ਮਤਲਬ ਕਿ ਕੈਲੰਡਰ ਵਾਸਤੇ ਹੀ ਹੈ ਨਾ ਮੇਨ, ਤੇ ਉਹ ਸਬਬ ਜਿਹੜਾ ਵਾ ਉਹ ਬਣਾਤਾ ਜਾਂਦਾ ਵੀ ਜਿਹੜਾ ਬੰਦਾ ਹੁਣ 3 ਵਜੇ ਤੱਕ ਆਪਣੀ ਡਿਊਟੀ ਤੇ ਬੈਠਾ ਹੈ, ਉਹਨੇ 3 ਵਜੇ ਤੋਂ ਬਾਅਦ ਨੈਚੁਰਲੀ ਉਹਨੂੰ ਭੁੱਖ ਲੱਗੀ ਹੈ। ਸਾਡਾ ਇੱਕ ਇਨਸਾਨੀਅਤ ਨਾਤੇ ਨੈਤਿਕ ਫਰਜ਼ ਹੈਗਾ ਕਿ ਜਿਹੜਾ ਬੰਦਾ ਆਇਆ ਅਸੀਂ ਉਹਨੂੰ ਕਹੀਏ ਕਿ ਕੋਈ ਚਾਹ, ਕੌਫੀ, ਪਕੌੜੇ ਤੁਸੀਂ ਕੁਛ ਖਾਣੇ, ਕਿ ਜਾਂ ਉਹਨੂੰ ਅਸੀਂ ਭੁੱਖੇ ਰੱਖੀ ਰੱਖਾਂਗੇ।
ਮਰੀਜ਼ ਇੱਥੇ ਆਉਣਗੇ ਸਾਰੇ, ਉਹਨਾਂ ਨੂੰ ਵੀ ਖਵਾਓਗੇ ਸਾਰੇ ਜਿਹੜੇ ਥੱਲੇ ਬੈਠੇ?
ਨਹੀਂ, ਜਿਨ੍ਹਾਂ ਦੀ ਡਿਊਟੀ ਹੈ, ਜਿਨ੍ਹਾਂ ਦੀ ਡਿਊਟੀ ਹੈ, ਉਹ ਆਪਣੀ ਡਿਊਟੀਆਂ ਤੇ ਮੌਜੂਦ ਨੇ। ਜੇ ਇਸ ਵਕਤ ਐਮਰਜੈਂਸੀ ਚੱਲ ਰਹੀ, ਡਿਊਟੀ ਉਹਨਾਂ ਦੀ ਸੀ 3 ਵਜੇ ਤੱਕ, ਤੇ 3 ਵਜੇ ਤੋਂ ਬਾਅਦ ਮੈਨੂੰ ਇੱਕ ਗੱਲ ਦੱਸੋ, ਅਸੀਂ 3:30 ਵਜੇ
ਅੱਛਾ, ਮੈਂ ਦੋ ਲਫ਼ਜ਼ਾਂ ਸਿੱਧ, ਚਲੋ ਆਪਾਂ ਲੰਬੀ ਗੱਲ ਕੀ ਕਰਨੀ, ਸਿੱਧੇ ਲਫ਼ਜ਼ਾਂ ਦੱਸੋ, ਤੁਹਾਡੇ ਹਿਸਾਬ ਨਾਲ ਬਿਲਕੁਲ ਜਾਇਜ਼ ਹੈ?
ਨਹੀਂ, ਮੇਰੀ ਗੱਲ ਸੁਣੋ ਜੀ, ਸਾਡਾ
ਨਹੀਂ ਜਾਏ।
ਬਸ ਦੋ ਦੋ ਲਫ਼ਜ਼ਾਂ ਦੀ ਗੱਲ ਕਰਨੀ,
ਜੇ ਮੈਂ ਦੱਸਾਂ, ਜੇਕਰ ਇਹ ਕੰਮ ਡਿਊਟੀ ਸਮੇਂ ਦੌਰਾਨ ਹੋਵੇ ਤਾਂ ਇਹ ਜਾਇਜ਼ ਨਹੀਂ ਹੈ, ਲੇਕਿਨ ਜਦੋਂ ਡਿਊਟੀ ਸਮੇਂ ਤੋਂ ਬਾਅਦ ਜਦੋਂ ਉਹ ਕੋਈ ਬੈਠੇ ਨੇ, ਆਪਣੀ ਮੀਟਿੰਗ ਵਾਸਤੇ ਬੈਠੇ ਨੇ, ਕਿਸੇ ਮਰੀਜ਼ ਨੂੰ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੈ।
ਵਰਨਾ ਜਾਇਜ਼ ਹੈ। ਪਰ ਸਰ, ਤੁਸੀਂ ਕਹਿੰਦੇ ਵੀ ਮੇਰਾ ਜਨਮ ਦਿਨ ਮਨਾ ਰਹੇ ਆ, ਸਾਰੇ ਤੁਹਾਡੇ ਬੰਦੇ ਕਹਿੰਦੇ ਜਨਮ ਦਿਨ ਮਨਾ ਰਹੇ ਆ, ਮੀਟਿੰਗ ਤੇ ਵੱਖਰੀ ਕਹਿੰਦੇ ਵੀ ਜਨਮ ਦਿਨ ਦਾ ਪਹਿਲਾਂ ਕਹਿੰਦੇ ਪਏ ਸਾਰੇ ਜਣੇ
ਪਰ ਤੁਸੀਂ ਕਹਿ ਰਹੇ ਹੋ ਕੈਲੰਡਰ ਦੀ ਪਾਰਟੀ ਚੱਲ ਰਹੀ ਹੈ।
ਭਾਜੀ, ਕੈਲੰਡਰ ਲਾਂਚ ਕੀਤਾ ਗਿਆ, ਕੈਲੰਡਰ ਦੀ ਪਾਰਟੀ।
ਵੀ ਤੁਹਾਡਾ ਜਨਮ ਦਿਨ ਹੈ ਤੇ ਨਾਲ ਹੀ ਜਨਮ ਦਿਨ ਵੀ ਮਨਾ ਰਹੇ ਆ।
ਮੇਰਾ ਦੇਖੋ, ਮੈਂ ਸਰਕਾਰੀ ਮੁਲਾਜ਼ਮ, ਮੇਰੀ ਸਰਕਾਰ ਦੇ ਕੋਲ ਮੇਰੀ ਡੇਟ ਆਫ ਬਰਥ ਹੋਏਗੀ ਤੇ ਮੇਰਾ ਤਾਂ ਜਨਮ ਦਿਨ ਹੀ ਨਹੀਂ ਹੈ।
ਤੇ ਫਿਰ ਤੁਹਾਡੇ ਬੰਦੇ ਕਿਉਂ ਕਹਿ ਰਹੇ? ਤੁਹਾਡਾ ਨਾਮ ਕੀ ਸਰ?
ਨਾ ਨਾ ਨਾ, ਮੇਰਾ ਨਾਮ ਗੁਰਮੀਤ।
ਤੁਹਾਡਾ ਨਾਮ ਕੀ ਹੈ? ਗੁਰਮੀਤ ਸਿੰਘ। ਤੁਹਾਡੇ ਫਿਰ ਉਹ ਡਾਕਟਰ ਝੂਠੇ, ਫਿਰ ਉਹ ਸਸਪੈਂਡ ਹੋਣੇ ਚਾਹੀਦੇ ਜੇ ਉਹ ਗਲਤ ਕਹਿੰਦੇ ਵੀ, ਝੂਠ ਬੋਲਦੇ ਪਏ ਤੁਹਾਡੇ ਨਾਲ।
ਮੈਨੂੰ ਨਹੀਂ ਪਤਾ ਜੀ ਤੁਹਾਨੂੰ ਕਿਸੇ ਡਾਕਟਰ ਨੇ ਕੀ ਕਿਹਾ ਹੋਵੇਗਾ, ਤੁਸੀਂ ਜਾਣਦੇ ਹੋ, ਤੁਸੀਂ ਕਹਿ ਰਹੇ ਹੋ, ਮੈਂ ਨਹੀਂ ਕਹਿ ਰਿਹਾ।
ਤੁਹਾਡੇ ਸਾਰੇ ਡਾਕਟਰ ਕਹਿੰਦੇ ਪਏ। ਸਰ, ਕੈਮਰੇ 'ਚ ਬੋਲ ਰਹੇ ਉਹ, ਤੁਸੀਂ ਵੀ ਦੇਖ ਲੈਣਾ, ਸਾਰਿਆਂ ਨੇ ਦੇਖ ਲੈਣਾ।
ਤੁਸੀਂ ਡਿਸਾਈਡ ਕਰਨਾ, ਕੋਈ ਗੱਲ ਨਹੀਂ,
ਠੀਕ ਠੀਕ।
ਅੱਛਾ ਸਰ, ਸਰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕ ਹੈ ਤੁਹਾਨੂੰ, ਤੁਹਾਡਾ ਜਨਮ ਦਿਨ ਹੈ ਸਰ।
ਤੁਹਾਡਾ ਕੈਮਰਾ ਨਹੀਂ ਝੂਠ ਬੋਲੇਗਾ। ਹੁਣ ਤੁਹਾਡੇ ਕੋਲੋਂ ਤੁਹਾਡਾ ਮੇਰਾ ਅੱਜ ਜਨਮ ਦਿਨ ਨਹੀਂ।
ਸਾਡੇ ਵੱਲੋਂ ਬਹੁਤ ਦੱਸ ਦਿਓ ਫਿਰ ਕੀ ਹੈ ਤਰੀਕਾ।
ਹਾਂਜੀ, ਮੈਂ ਕਿਉਂ ਦੱਸਾਂ? ਮੈਨੂੰ ਮੇਰੀ ਗੱਲ ਸੁਣੋ, ਸਰਕਾਰ ਨੂੰ ਪਤਾ, ਸਰਕਾਰ ਦੇ ਕੋਲ ਮੇਰੀ ਸਰਵਿਸ ਬੁੱਕ ਹੈ, ਸਰਕਾਰ ਦੇ ਕੋਲ ਮੇਰੀ ਸਰਵਿਸ ਬੁੱਕ ਹੈ।
ਨਾ ਦੱਸੋ ਫਿਰ ਹੈਗਾ ਨਾ ਸਾਰਾ ਕੁਛ। ਫਿਰ ਆਪਾਂ ਤੁਹਾਨੂੰ ਉਦੋਂ ਜਨਮ ਦਿਨ ਦੀ ਵਧਾਈ ਦੇਵਾਂਗੇ ਜਦੋਂ ਹੋਏ। ਸੋ।